ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਦੇ ਹਾਂ ਬਾਬਾ ਬੰਦਾ ਸਿੰਘ ਬਹਾਦਰ ਤੇ। ਇੱਕ ਮਹਾਨ ਜਰਨੈਲ ਸ਼ਖਸੀਅਤ ਹੋਏ ਆ, ਜਿਨ੍ਹਾਂ ਦਾ ਜਨਮ ਜੰਮੂ ਦੇ ਵਿੱਚ ਹੋਇਆ, ਪੁੰਛ ਇਲਾਕੇ 'ਚ ਰਜੋਈ ਦੇ ਵਿੱਚ, ਜੋ ਗੁਰੂ ਗੋਬਿੰਦ ਸਿੰਘ ਜੀ ਨਾਲ ਜਦੋਂ ਗੁਰੂ ਸਾਹਿਬ ਨੰਦੇੜ ਦੀ ਧਰਤੀ ਵੱਲ ਜਾ ਰਹੇ ਸੀਗੇ ਤਾਂ ਉਸ ਵੇਲੇ ਗੁਰੂ ਸਾਹਿਬ ਨੂੰ ਬਾਬਾ ਬੰਦਾ ਸਿੰਘ ਬਹਾਦਰ ਨਾਲ ਮੇਲ ਹੋਇਆ ਸੀਗਾ। ਤਾਂ ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਦਾ ਬਦਲਾ ਲਿਆ ਅਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਪੰਜ ਤੀਰ, ਪੰਜ ਸਿੰਘ ਦਿੱਤੇ ਅਤੇ ਨਗਾਰਾ ਨਿਸ਼ਾਨ ਦਿੱਤੇ, ਜਿਨ੍ਹਾਂ ਨਾਲ ਬਾਬਾ ਬੰਦਾ ਸਿੰਘ ਬਹਾਦਰ ਨੇ ਪੰਜਾਬ ਨੂੰ ਫਤਿਹ ਕੀਤਾ ਅਤੇ ਲੋਕਾਂ ਦੇ ਵਿੱਚ ਜਿਹੜੀ ਲੁੱਟ ਖਸੁੱਟ ਅਤੇ ਹੋਰ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਧੀਆਂ ਭੈਣਾਂ ਨੂੰ ਜੋ ਮੁਗਲ ਪਠਾਣ ਚੁੱਕਦੇ ਸੀਗੇ, ਉਹਨਾਂ ਨੂੰ ਉਹ ਚੀਜ਼ਾਂ ਨੂੰ ਬੰਦ ਕੀਤਾ ਅਤੇ ਲੋਕਾਂ ਦੀਆਂ ਜ਼ਮੀਨਾਂ ਵਾਪਸ ਦਵਾਈਆਂ ਬਾਬਾ ਬੰਦਾ ਸਿੰਘ ਬਹਾਦਰ ਨੇ। ਉਹਨਾਂ ਦੇ ਜਿਹੜਾ ਪੁੱਤਰ ਅਜੈ ਸਿੰਘ ਆ, ਬਾਬਾ ਬੰਦਾ ਸਿੰਘ ਬਹਾਦਰ ਨੂੰ ਉਹਨਾਂ ਦੇ ਪੁੱਤਰ ਦਾ ਕਲੇਜਾ ਕੱਢ ਕੇ ਮੂੰਹ ਵਿੱਚ ਪਾਉਣ ਲਈ ਕਿਹਾ ਗਿਆ ਤਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਇਹ ਗੱਲ ਕਹਿ ਦਿੱਤੀ ਸੀਗੀ, ਇਹ ਮਹਾਨ ਕੰਮ ਦੇ ਤੁਸੀਂ ਮਹਾਰਥੀ ਆ, ਅਸੀਂ ਨਿਹੱਥੇ ਬੀਬੀਆਂ, ਬਜ਼ੁਰਗਾਂ ਅਤੇ ਬੱਚਿਆਂ 'ਤੇ ਵਾਰ ਨਹੀਂ ਕਰਦੇ, ਅਸੀਂ ਆਪਣੇ ਧਰਮ ਦੇ ਅਨੁਸਾਰ ਇਹਨਾਂ ਦੀ ਇੱਜ਼ਤ ਸਤਿਕਾਰ ਕਰਦੇ ਹਾਂ। ਤਾਂ ਉਸ ਵਕਤ ਜਿਹੜੇ ਮੁਗਲ ਸੀਗੇ, ਉਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਪੁੱਤਰ ਅਜੇ ਸਿੰਘ ਦਾ ਜਿਹੜਾ ਕਲੇਜਾ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਵਿੱਚ ਪਾ ਦਿੱਤਾ ਸੀ ਅਤੇ ਉਹਨਾਂ ਦੀਆਂ ਅੱਖਾਂ ਨੋਚ ਲਈਆਂ ਸੀ, ਜਮੂਰਾਂ ਨਾਲ ਮਾਸ ਨੋਚਿਆ ਗਿਆ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ, ਬਹੁਤ ਬੁਰੀ ਤਰ੍ਹਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਅੱਜ ਬਾਬਾ ਬੰਦਾ ਸਿੰਘ ਬਹਾਦਰ ਜਿਨ੍ਹਾਂ ਦੇ ਅਸੀਂ ਜ਼ਮੀਨਾਂ ਦੇ ਮਾਲਕ ਬਣੇ ਬੈਠੇ ਹਾਂ, ਉਹਨਾਂ ਦੇ ਉਹ ਜ਼ਮੀਨਾਂ ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਦਿਵਾਉਣ ਵਾਲੇ ਆ, ਤਾਂ ਕਰਕੇ ਅੱਜ ਅਸੀਂ ਫਸਲਬਾੜੀ ਖੇਤੀਬਾੜੀ ਕਰ ਰਹੇ ਹਾਂ। ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਪਹਿਲਾ ਨਾਮ ਮਾਧੋ ਦਾਸ ਸੀਗਾ, ਫਿਰ ਬੰਦਾ ਬੈਰਾਗੀ ਪਿਆ। ਜਦੋਂ ਬਾਬਾ ਜੀ ਸ਼ਿਕਾਰ ਕਰਦੇ ਸੀ ਤਾਂ ਉਹਨਾਂ ਤੋਂ ਇੱਕ ਹਿਰਨੀ ਦਾ ਸ਼ਿਕਾਰ ਹੋ ਗਿਆ, ਜਿਸ ਦੇ ਪੇਟ ਵਿੱਚ ਦੋ ਬੱਚੇ ਸਨ, ਉਹ ਮਾਰੇ ਗਏ। ਤਾਂ ਬਾਬਾ ਜੀ ਇੰਨੇ ਦੁਖੀ ਪਰੇਸ਼ਾਨ ਹੋਏ ਤਾਂ ਉਹਨਾਂ ਨੇ ਸ਼ਿਕਾਰ ਕਰਨਾ ਛੱਡ ਦਿੱਤਾ। ਤੇ ਉਸ ਤੋਂ ਬਾਅਦ ਉਹ ਇੱਕ ਸਾਧੂ ਮਹਾਤਮਾ ਕੋਲੇ ਗਏ ਚਲੇ। ਜਦੋਂ ਉਹਨਾਂ ਕੋਲੋਂ ਵੀ ਇਹ ਚੀਜ਼ ਦਾ ਹੱਲ ਨਾ ਨਿਕਲਿਆ, ਉਹਨਾਂ ਨੇ ਫਿਰ ਇੱਕ ਸਾਧੂ ਮਹਾਤਮਾ ਬਦਲਿਆ, ਕਿਸੇ ਹੋਰ ਸਾਧੂ ਕੋਲੇ ਗਏ। ਤਾਂ ਉਸ ਸਾਧੂ ਕੋਲੇ ਉਹਨਾਂ ਦੀ ਤਪੱਸਿਆ ਕੀਤੀ, ਉਹਨਾਂ ਦੀ ਸੇਵਾ ਭਗਤੀ ਕੀਤੀ ਬਾਬਾ ਬੰਦਾ ਸਿੰਘ ਬਹਾਦਰ ਨੇ। ਤਾਂ ਉਹ ਉਸ ਟਾਈਮ ਬਾਬਾ ਬੰਦਾ ਸਿੰਘ ਬਹਾਦਰ ਨੇ ਜਾਂਦੇ ਜਾਂਦੇ ਉਹ ਸਾਧੂ ਮਹਾਤਮਾ ਨੂੰ ਆਪਣੀ ਇੱਕ ਪੁਸਤਕ ਦੇ ਗਏ, ਜਿਸ ਵਿੱਚ ਰਿੱਧੀਆਂ ਸਿੱਧੀਆਂ ਲਿਖੀਆਂ ਸਨ। ਬਾਬਾ ਬੰਦਾ ਸਿੰਘ ਬਹਾਦਰ ਇਸ ਤਰ੍ਹਾਂ ਉਹਨਾਂ ਦੀਆਂ ਜਿਹੜੀਆਂ ਸ਼ਕਤੀਆਂ ਸੀਗੀਆਂ, ਉਹਨਾਂ ਨੂੰ ਵਰਤ ਕੇ ਲੋਕਾਂ ਦੇ ਪੁੱਠੇ ਸਿੱਧੇ ਕੰਮ ਕਰ ਦਿੰਦੇ ਸਨ। ਅਤੇ ਗੁਰੂ ਸਾਹਿਬ ਨੂੰ ਬਾਬਾ ਬੰ ਗੁਰੂ ਸਾਹਿਬ ਨੂੰ ਕਿਸੇ ਨੇ ਕਿਹਾ, ਇਸ ਡੇਰੇ ਵਿੱਚ ਨਾ ਜਾਇਓ, ਕਿਉਂਕਿ ਇੱਥੇ ਇੱਕ ਅਜਿਹਾ ਸਾਧੂ ਰਹਿੰਦਾ ਵਾ ਜੋ ਕਿ ਲੋਕਾਂ ਦੇ ਪੁੱਠੇ ਸਿੱਧੇ ਕੰਮ ਕਰ ਦਿੰਦਾ। ਤਾਂ ਗੁਰੂ ਸਾਹਿਬ ਨੇ ਇਹ ਗੱਲ ਕਹੀ, ਸਾਨੂੰ ਇਸ ਤਰ੍ਹਾਂ ਦਾ ਹੀ ਬੰਦਾ ਚਾਹੀਦਾ ਵਾ ਜੋ ਲੋਕਾਂ ਨੂੰ ਭੁੱਲੇ ਭਟਕਿਆਂ ਨੂੰ ਸਿੱਧੇ ਰਾਹ 'ਤੇ ਪਾ ਸਕੇ। ਸਾਨੂੰ ਇਸ ਤਰ੍ਹਾਂ ਦਾ ਹੀ ਬੰਦਾ ਚਾਹੀਦਾ ਵਾ ਜੋ ਹਰੇਕ ਕੰਮ ਵਿੱਚ ਨਿਪੁੰਨ ਹੋਵੇ। ਤਾਂ ਸਿੰਘ ਬਹਾਦਰ ਨੇ ਸਮਾਣਾ, ਚੱਪੜਚਿੜੀ, ਸਰਹੰਦ ਅਤੇ ਹੋਰ ਇਸ ਤਰ੍ਹਾਂ ਦੇ ਕਈ ਇਲਾਕੇ ਫਤਿਹ ਕੀਤੇ। ਅਤੇ ਜਿਸ ਵੇਲੇ ਔਰੰਗਜ਼ੇਬ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਫਰਜ਼ੰਦ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਨੂੰ ਚਮਕੌਰ ਦੀ ਕੰਧ ਵਿੱਚ ਸ਼ਹੀਦ ਕਰ ਦਿੱਤਾ, ਚਿਣ ਕੇ ਦੀਵਾਰ ਵਿੱਚ ਸ਼ਹੀਦ ਕਰ ਦਿੱਤਾ, ਤਾਂ ਉਸ ਦੀਵਾਰ ਦਾ ਬਦਲਾ ਲੈਣ ਵਾਸਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ ਅਤੇ ਉਸ ਸਰਹੰਦ ਨੂੰ ਜਿਹੜੀ ਬਾਬਾ ਜ਼ੋਰਾਵਰ ਸਿੰਘ ਦੇ ਲੱਗੀ ਸੀਗੀ ਇੱਟ, ਉਸ ਇੱਟ ਨਾਲ ਬਾਬਾ ਬੰਦਾ ਸਿੰਘ ਬਹਾਦਰ ਨੇ ਉਸ ਔਰੰਗਜ਼ੇਬ ਨੂੰ ਬਹੁਤ ਬੁਰੀ ਤਰ੍ਹਾਂ ਮਾਰਿਆ। ਇਸੇ ਹੀ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਉੱਥੋਂ ਦੇ ਲੋਕਾਂ ਨੂੰ ਇਨਸਾਫ ਦਿਵਾਇਆ।